ਉਹ ਚਾਰ ਪੰਜ ਸਾਲਾਂ ਤੋਂ ਜੀ ਮਹਿਲਾ ਨੂੰ ਆਕਸੀਜਨ ਲੱਗੀ ਸੀ, ਚੰਡੀਗੜ੍ਹ ਸ਼ਹਿਰ ਤੋਂ ਆਉਂਦੇ ਸੀ ਉਹ। ਉਹ ਪਹਿਲੇ ਦਿਨ ਸਾਡੇ ਕੋਲ ਆਏ, ਅਸੀਂ ਦੁਆ ਲਾਈ, ਬੇਨਤੀ ਲਾਈ ਉਹ ਮਾ ਤੇ ਅਸੀਂ ਉਹਨਾਂ ਨੂੰ ਕਿਹਾ ਦਸ ਮਿੰਟ ਤੁਸੀਂ ਆਕਸੀਜਨ ਲਾ ਕੇ ਦੇਖੋ। ਉਹਨੇ ਲਾ ਕੇ ਦੇਖੀ ਜੀ, ਉਹਨਾਂ ਨੂੰ ਸਾਹ ਸੌਖਾ, ਉਹਨੂੰ ਫਰਕ ਪਿਆ। ਤੇ ਫਿਰ ਮੈਨੂੰ ਉਹ ਬੋਲੇ ਸੀ ਕਿ ਬਾਬਾ ਜੀ ਆਕਸੀਜਨ ਲਾ ਦਈਏ। ਮੈਂ ਕਿਹਾ ਐ ਨਹੀਂ ਲਾਣੀ ਜੀ, ਦੁਬਾਰਾ ਆਕਸੀਜਨ ਉਹਨਾਂ ਦੀ ਲਵਾ ਕੇ। ਮੈਂ ਕਿਹਾ ਜਿਹੜੇ ਡਾਕਟਰ ਕੋਲੋਂ ਤੁਹਾਡਾ ਇਲਾਜ ਚੱਲਦਾ ਪਹਿਲਾਂ ਉਹਦੀ ਸਲਾਹ ਲਓ। ਉਹਦੀ ਸਲਾਹ ਲੈ ਕੇ ਡਾਕਟਰ ਨੇ ਤੁਹਾਨੂੰ ਕਿਹਾ ਬਿਮਾਰੀ ਭਾਈ ਘਟ ਗਈ, ਉਸ ਤੋਂ ਬਾਅਦ ਲਵਾਈ।
ਇਹ ਵੀਡੀਓ ਕਿਸ ਤਰ੍ਹਾਂ ਅਹ, ਬਣੀ ਬਣਾਈ ਗਈ ਜੀ ਫਿਰ?
ਸਾਡੇ ਕੋਲ ਜੀ ਕੋਈ ਚੈਨਲ ਵਾਲਾ ਆਂਦਾ ਸੀਗਾ ਤੇ ਉਹ ਉੱਥੇ ਵੀਡੀਓ ਬਣਾ ਕੇ ਲੈ ਜਾਂਦਾ ਸੀ, ਆਪਣੇ ਚੈਨਲ ਤੇ ਪਾ ਦਿੰਦਾ ਸੀ। ਇਹ ਸਾਡੇ ਫੋਨ ਤੋਂ ਨਹੀਂ ਬਣੀ, ਕਿਸੇ ਚੈਨਲ ਵਾਲੇ ਦੇ ਫੋਨ ਤੋਂ ਬਣੀ ਹੈ ਜੀ।
ਤੇ ਏਦਾਂ ਬਾਬਾ ਜੀ ਕਿ- ਅਹ, ਕੀ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੀ ਏਦਾਂ ਦੁਆ ਕਰਨ ਦੇ ਨਾਲ ਜਾਂ ਅਹ, ਝਾੜੇ ਲਾਉਣ ਦੇ ਨਾਲ ਜਿਹੜਾ ਹੈਗਾ ਮ- ਮਰੀਜ਼ ਠੀਕ ਹੋ ਜਾਂਦੇ ਨੇ?
ਹਾਂਜੀ, ਉਹੀ ਗੱਲ ਮੰਨਣ ਦੀ ਹੈ ਜੀ। ਅੱਲਾ ਕਿਤੇ ਮੌਲਾ ਕੇ ਸਮਝ ਆ ਗਿਆ ਤੇ ਰੌਲਾ ਕੀ, ਗੱਲ ਤਾਂ ਸਮਝਦੀ ਹੈ ਜੀ। ਜਿਹਨੂੰ ਸਮਝ ਆ ਗਈ ਉਹ ਆਰਾਮ ਨਾਲ ਬਹਿ ਜਾਂਦਾ, ਜਿਹਨੂੰ ਨਹੀਂ ਸਮਝ ਆ ਗਈ ਉਹ ਰੌਲਾ ਪਾਉਂਦਾ। ਮਨ
ਕਾਫੀ ਸੰਗਤ ਆਉਂਦੀ ਹੈ, ਹੁਣ ਤੱਕ ਕਿੰਨੇ ਕੁ ਜਿਹੜੇ ਹੈਗੇ ਨੇ ਇਹ ਠੀਕ ਹੋ ਚੁੱਕੇ?
ਵੀਹਾਂ ਸਾਲਾਂ 'ਚ ਜੀ ਬੇਗਿਣਤ, ਕੋਈ ਗਿਣਤੀ ਨਹੀਂ।
ਬਾਬਾ ਜੀ, ਤੁਸੀਂ ਉਸ ਵੀਡੀਓ ਦੇ ਵਿੱਚ ਇੱਕ ਬੋਲਦੇ ਪਏ ਹੋ, ਬੱਚੇ ਦੀ ਪਹਿਲਾਂ ਵੀ ਇਦਾਂ ਹੀ ਉਤਾਰੀ ਗਈ ਆ।
ਸਾਡੇ ਕੋਲੇ ਜੀ ਬਰਨਾਲੇ ਤੋਂ ਇੱਕ ਬੱਚਾ ਆਇਆ ਸੀ ਛੋਟਾ ਜਿਹਾ। ਬਰਨਾਲੇ ਸਾਡੇ ਚੇਲਿਆਂ ਦਾ ਪ੍ਰੋਗਰਾਮ ਸੀ, ਉਹਨੂੰ ਆਕਸੀਜਨ ਲੱਗੀ ਹੋਈ ਸੀ। ਕਿੰਨੀ ਉਮਰ ਸੀ ਬੱਚੇ ਦੀ ਉਹਦੀ? ਨਿੱਕਾ ਜਿਹਾ ਸੀ, ਐਡਾ ਕੁ ਸੀ ਨਿੱਕਾ ਜਿਹਾ। ਅਸੀਂ ਉਹ ਬੱਚੇ ਨੂੰ ਸੁਰਤ ਨਹੀਂ, ਜਦੋਂ ਅਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਦੁਆ ਲਾਈ, ਬੇਨਤੀ ਲਾਈ, ਉਹ ਅੱਖਾਂ ਖੋਲ੍ਹ ਆਇਆ ਜੀ। ਆਕਸੀਜਨ ਲੱਗੀ ਸੀ, ਇਕੱਲਾ ਸਾਹ ਚੱਲਦਾ ਸੀ, ਅੱਖਾਂ ਖੋਲ ਆਇਆ। ਫਿਰ ਸਾਡੇ ਕੋਲ ਦਰਬਾਰ ਆਇਆ, ਉਹਨੂੰ ਕਿਸੇ ਪੀਰ ਫਕੀਰ ਦਾ ਚੱਕਰ ਸੀ, ਉਹਨਾਂ ਦੇ ਕੋਈ ਪੁਰਾਣੇ ਬਜ਼ੁਰਗਾਂ ਦੀ ਭੁੱਲ ਨਾ ਰਹਿੰਦੀ ਸੀਗੀ ਦੇਣ ਵਾਲੀ। ਉਹ ਦਰਬਾਰ ਆਏ ਜੀ, ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਹਨਾਂ ਨੂੰ ਮੰਨਦੇ? ਇਹਨਾਂ ਨੂੰ ਮੰਨਦੇ, ਇਹਨਾਂ ਨੂੰ ਮੰਨਦੇ ਆ। ਫਿਰ ਦੱਸਿਆ ਫਲਾਣੇ ਬਾਬੇ ਦੀ ਸੁੱਖ ਨਿਆਜ਼ ਤੋਂ ਬੱਚਾ ਤੁਹਾਡਾ ਠੀਕ ਹੋ ਜਾਊ। ਜਦੋਂ ਉਹਨਾਂ ਨੇ ਬਾਬੇ ਦੀ ਸੁੱਖ ਦਿੱਤੀ, ਨਿਆਜ਼ ਦਿੱਤੀ, ਅਰਦਾਸ ਬੇਨਤੀ ਲਾਈ ਬੱਚੇ ਤੋਂ ਕਰਕੇ, ਚੰਡੀਗੜ੍ਹ ਪੀਜੀਆਈ ਤੋਂ ਆਕਸੀਜਨ ਲੱਗੀ ਸੀ। ਫਿਰ ਉਹ ਡੇਢ ਮਹੀਨੇ ਬਾਅਦ ਜੀ ਦੁਬਾਰਾ ਡਾਕਟਰ ਕੋਲ ਗਏ, ਡਾਕਟਰਾਂ ਨੇ ਚੈੱਕ ਕੀਤਾ, ਬੱਚਾ ਰਾਜੀ, ਉਹ ਡਾਕਟਰ ਨੇ ਆਕਸੀਜਨ ਉਹਦੀ ਲਾਤੀ।
ਅਹ, ਕਿਸ ਤਰੀਕੇ ਦੇ ਤੁਹਾਡੇ ਕੋਲ ਕਿਹੜੇ ਕਿਹੜੇ ਮਰੀਜ਼ ਇੱਥੇ ਆਉਂਦੇ ਹੈਗੇ ਨੇ?
ਸਾਰੇ ਤਰੀਕਿਆਂ ਵਾਲੇ ਆਉਂਦੇ ਆ ਜੀ।
ਕਿੰਨਾ ਕੁ ਪੁਰਾਣਾ ਮਰੀਜ਼ ਜਿਹੜਾ ਆਉਂਦਾ ਠੀਕ ਹੋ ਜਾਂਦਾ ਹੈ?
ਵਾਧੂ ਰਾਜੀ ਹੁੰਦੇ ਆ ਜੀ। ਹੁਣ ਤੁਸੀਂ ਬਹਿ ਕੇ ਦੇਖ ਲਿਓ, ਅਸੀਂ ਵੀਡੀਓ ਪਾਉਂਦੇ ਨਹੀਂ, ਆਪਦੀ ਅੱਖੀ ਦੇਖ ਲਓ, ਦੀਵਾਨ ਚੱਲਣਾ ਬਾਬਾ ਜੀ ਦਾ।
ਮੈਂ ਇਹੀ ਕਹੂੰਗੀ ਕਿ ਜੋ ਵੀਡੀਓ 'ਚ ਦਿਖਦਾ ਪਿਆ, ਜਿਸ ਮਹਿਲਾ ਨੂੰ ਜਿੱਦਾਂ ਕਲੇਮ ਕਰਦੇ ਪਏ ਆ ਕਿ ਪੰਜ ਛੇ ਸਾਲਾਂ ਤੋਂ ਆਕਸੀਜਨ ਚੱਲਦੀ ਪਈ ਹੈ, ਤੇ ਜਿਸ ਦਾ ਤੁਸੀਂ ਵੀ ਸਾਰੇ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਆਕਸੀਜਨ ਪਾਈਪ ਉਤਾਰਨ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਲੋੜ ਪਈ, ਤਾਂ ਜਿਸ ਪੇਸ਼ੈਂਟ ਨੂੰ ਇੰਨੇ ਟਾਈਮ ਤੋਂ ਆਕਸੀਜਨ ਦੀ ਲੋੜ ਹੈਗੀ, ਆਕਸੀਜਨ ਡਿਪੈਂਡੈਂਟ ਹੈਗਾ ਪੇਸ਼ੈਂਟ, ਉਹਦਾ ਆਕਸੀਜਨ ਇਮੀਡੀਏਟਲੀ ਸਾਨੂੰ ਨਹੀਂ ਉਤਾਰਨਾ ਚਾਹੀਦਾ। ਮੈਡੀਕਲ ਸਾਇੰਸ ਵੀ ਆਹੀ ਕਹਿੰਦੀ ਹੈ ਤੇ ਮੈਂ ਅ, ਇਸ ਦੇ ਬਿਲਕੁਲ ਖਿਲਾਫ ਹੈਗੀ ਹੈ। ਬਾਕੀ ਮੈਂ ਮਹਿਲਾ ਜੀ ਨੂੰ ਪਰਸਨਲੀ ਨਹੀਂ ਜਾਣਦੀ ਤੇ ਉਹਨਾਂ ਦੀ ਹਿਸਟਰੀ ਬਾਰੇ ਕੁਝ ਜ਼ਿਆਦਾ ਨਹੀਂ ਪਤਾ ਮੈਨੂੰ, ਬਟ ਵੀਡੀਓ 'ਚ ਜਿੰਨਾ ਹੈਗਾ ਉਹਦੇ ਹਿਸਾਬ ਨਾਲ ਮੈਂ ਆਹੀ ਕਹਿ ਸਕਦੀ ਹਾਂ।
ਤੇ ਕੀ ਲੱਗਦਾ ਜੀ ਇਹ ਟੂਣੇ ਟੋਟਕੇ ਜਾਂ ਕ੍ਰਿਸ਼ਮੇ ਕੰਮ ਕਰਦੇ ਨੇ?
ਕਰਿਸ਼ਮੇ ਬਿਲਕੁਲ ਕੰਮ ਕਰ ਸਕਦੇ ਹੈ, ਪਰ ਟੂਣੇ ਟੋਟਕੇ ਮੈਡੀਕਲ ਸਾਇੰਸ ਤਾਂ ਨਹੀਂ ਇਹਦਾ ਸਾਥ ਦਿੰਦੀ।
ਅਹ ਡਾਕਟਰ ਸਾਹਿਬ, ਜਦੋਂ ਲਗਾਤਾਰ ਕਿਸੇ ਨੂੰ ਆਕਸੀਜਨ ਲੱਗੀ ਹੁੰਦੀ ਹੈ, ਉਸ ਨੂੰ ਯਕਦਮ ਉਤਾਰ ਦੀ ਕੋਈ ਹਾਦਸਾ ਵੀ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ ਹੈ। ਦੇਖੋ, ਜਿਸ ਜਿਸ ਮਰੀਜ਼ ਨੂੰ ਆਕਸੀਜਨ ਦੀ ਲੋੜ ਪੈ ਰਹੀ ਹੈ, ਮਤਲਬ ਕਿ ਉਹਨਾਂ ਦੇ ਫੇਫੜੇ ਕੰਮ ਨਹੀਂ ਕਰਦੇ ਪਏ, ਤੇ ਇਮੀਡੀਏਟਲੀ ਜੇ ਤੁਸੀਂ ਆਕਸੀਜਨ ਨਹੀਂ ਜਾਏਗੀ ਤਾਂ ਬ੍ਰੇਨ ਨੂੰ ਆਕਸੀਜਨ ਵੀ ਨਹੀਂ ਜਾਏਗੀ, ਤਾਂ ਕੋਈ ਵੀ ਹਾਦਸਾ ਬਿਲਕੁਲ ਹੋ ਸਕਦਾ ਹੈ।
ਇਹ ਕਦੋਂ ਦਿੱਤੀ ਜਾਂਦੀ ਹੈ ਆਕਸੀਜਨ ਤੇ ਕਿਉਂ ਦਿੱਤੀ ਜਾਂਦੀ ਹੈ ਜਦੋਂ ਇਹ ਡਾਕ- ਆਮ ਡਾਕਟਰ ਦੇ ਕੋਲ
ਬਹੁਤ ਸਾਰੇ ਮੈਡੀਕਲ ਡਿਜ਼ੀਜ਼ਸ ਦੇ ਵਿੱਚ ਆਕਸੀਜਨ ਦੀ ਲੋੜ ਪੈਂਦੀ ਹੈ। ਕਈ ਲੋਕਾਂ ਨੂੰ ਟੈਂਪਰੇਰੀਲੀ ਲੋੜ ਪੈਂਦੀ ਹੈ, ਕਈ ਲੋਕਾਂ ਨੂੰ ਲੰਬੇ ਟਾਈਮ ਲਈ ਲੋੜ ਪੈਂਦੀ ਹੈ। ਤਾਂ ਜਿਨ੍ਹਾਂ ਦੇ ਵੀ ਫੇਫੜੇ ਕੰਮ ਨਹੀਂ ਕਰਦੇ ਪਏ, ਉਹਨਾਂ ਨੂੰ ਆਕਸੀਜਨ ਦੀ ਲੋੜ ਪੈਂਦੀ ਹੈ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਇਦਾਂ ਲਗਾਤਾਰ ਕੋਈ ਹੁੰਦਾ ਮੈਡੀਕਲ ਨਾਲ ਜੁੜੇ ਹੁੰਦੇ ਆ, ਯਕਦਮ ਕਿਸੇ ਦੇ ਮਗਰ ਲੱਗ ਕੇ ਤੇ ਕਿਸੇ ਅਹ, ਪੁੱਛਾ ਦੇਣ ਵਾਲੇ ਜਾਂ ਕਿਸੇ ਕੋਲ ਚਲੇ ਜਾਂਦੇ ਆ, ਉਹ ਬਾਅਦ ਦੇ ਵਿੱਚ ਫਿਰ ਉਹ ਤੁਹਾਡੇ ਕੋਲ ਹੀ ਆਉਂਦੇ ਆ, ਤੇ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਜਨਤਾ ਨੂੰ ਇਹੀ ਕਹੂੰਗੀ ਕਿ ਜੇ ਤੁਹਾਨੂੰ ਕੋਈ ਹੈਲਥ ਪ੍ਰੋਬਲਮ ਹੈਗੀ ਹੈ ਤਾਂ ਪਲੀਜ਼ ਆਪਣੇ ਨੇੜੇ ਦੇ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ, ਉਹਨਾਂ ਦੀ ਸਲਾਹ ਜ਼ਰੂਰ ਲਓ, ਕਿਉਂਕਿ ਜ਼ਰੂਰੀ ਹੋ ਸਕਦਾ ਕਿ ਕੋਈ ਛੋਟੀ ਮੋਟੀ ਬੁਖਾਰ ਵਗੈਰਾ ਹੋਵੇ, ਪਰ ਕੋਈ ਵੱਡੀ ਬਿਮਾਰੀ ਵੀ ਨਿਕਲ ਸਕਦੀ ਹੈ, ਤਾਂ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ।